ਬੰਦੇ ਦੀ ਬਾਂਹ ਵੱਢੀ ਆ ਵੇਖੋ।
ਕੋਈ ਨਾ ਬਖਸ਼ਿਆ ਜਾਵੇ। ਸੱਤ ਦੇ ਸੱਤ ਜਾਣਿਆਂ ਤੇ ਉਹਨਾਂ ਦੇ ਤਿੰਨ ਸੌ ਦੋ ਦਾ ਪਰਚਾ ਕੀਤਾ ਜਾਵੇ, ਕੋਈ ਨਾ ਬਖਸ਼ਿਆ ਜਾਵੇ।
ਕਿਹੜਾ ਇਹ ਕਿੱਥੋਂ ਦੇ ਰਹਿਣ ਵਾਲੇ ਜੋ?
ਅਸੀਂ ਪੱਟੀ ਤੋਂ।
ਤੇ ਕੀ ਗੱਲ ਹੋਈ ਆ?
ਘਰ ਆ ਗਏ ਆ, ਨਿਹੰਗ ਪੈ ਗਏ ਆ ਤੇ ਬੰਦੇ ਦੀ ਬਾਂਹ ਵੱਢੀ ਆ ਵੇਖੋ।
ਕੌਣ ਪਿਆ, ਕੌਣ ਕਰੇ?
ਨਿਹੰਗ ਸਿੰਘ ਹੀ ਪੰਜ ਛੇ ਸੱਤ ਸੱਤ ਨਿਹੰਗ, ਸੱਤ ਨਿਹੰਗ ਆਏ ਜੋ।
ਸੱਤ ਜਾਣੇ ਸੀ। ਪਲਵਿੰਦਰ ਸਿੰਘ।
ਪਤਾ ਪਤਾ ਲੱਗਾ ਉਹਨਾਂ ਦਾ ਕੌਣ ਆ?
ਕੁਲਵਿੰਦਰ ਸਿੰਘ ਜੋ।
ਤਿੰਨ ਸੌ ਦੋ ਦਾ ਪਰਚਾ ਕੀਤਾ ਜਾਵੇ, ਕੋਈ ਨਾ ਬਖਸ਼ਿਆ ਜਾਵੇ।
ਕਿਹੜਾ ਇਹ ਕਿੱਥੋਂ ਦੇ ਰਹਿਣ ਵਾਲੇ ਜੋ?
ਅਸੀਂ ਪੱਟੀ ਤੋਂ।
ਤੇ ਕੀ ਗੱਲ ਹੋਈ ਆ?
ਘਰ ਆ ਗਏ ਆ, ਨਿਹੰਗ ਪੈ ਗਏ ਆ ਤੇ ਬੰਦੇ ਦੀ ਬਾਂਹ ਵੱਢੀ ਆ ਵੇਖੋ।
ਕੌਣ ਪਿਆ, ਕੌਣ ਕਰੇ?
ਨਿਹੰਗ ਸਿੰਘ ਹੀ ਪੰਜ ਛੇ ਸੱਤ ਸੱਤ ਨਿਹੰਗ, ਸੱਤ ਨਿਹੰਗ ਆਏ ਜੋ।
ਸੱਤ ਜਾਣੇ ਸੀ। ਪਲਵਿੰਦਰ ਸਿੰਘ।
ਪਤਾ ਪਤਾ ਲੱਗਾ ਉਹਨਾਂ ਦਾ ਕੌਣ ਆ?
ਕੁਲਵਿੰਦਰ ਸਿੰਘ ਜੋ ਬਲਟੋਏ ਦਾ।
ਅੱਛਾ, ਕੀ ਗੱਲ ਕੀ ਇਹਨਾਂ ਦੀ?
ਗੱਲ ਕੋਈ ਨਹੀਂ ਹੋਈ, ਕਿਸੇ ਨਾਲ ਦਾ ਕੋਈ ਮਾੜਾ ਮੋਟਾ ਹੈਗਾ ਸੀ ਤੇ ਉਹਨਾਂ ਨੇ ਪੈਸੇ ਦੇ ਕੇ ਉਹਨਾਂ ਨੇ ਨਿਹੰਗਾਂ ਨੂੰ ਘਲਾਤਾ ਇਹਦੇ ਨਾਲ।
ਹੂੰ, ਗੱਲ ਕੀ ਇਹਨਾਂ ਦੀ?
ਗੱਲ ਕੋਈ ਨਹੀਂ ਹੋਈ ਕਿ
ਕੇ ਦੁਕਾਨ ਅਗਲੀ।
ਇਹ ਗੱਲ ਹੋਰ ਆ, ਸਾਨੂੰ ਇਹ ਵੀ ਡਰ ਆ।
ਇਸ ਵੇਲੇ ਦੀ ਵੱਡੀ ਖਬਰ ਪੱਟੀ ਤੋਂ ਆ ਰਹੀ ਹੈ, ਜਿੱਥੇ ਨਿਹੰਗਾਂ ਵੱਲੋਂ ਇੱਕ ਨੌਜਵਾਨ ਦਾ ਕਤਲ ਕਰਨ ਦਾ ਮਾਮਲਾ ਸਾਹਮਣੇ ਆਇਆ ਹੈ। ਵਾਰਦਾਤ ਪੱਟੀ ਵਿਖੇ ਵਾਰਡ ਨੰਬਰ ਛੇ ਦੀ ਦੱਸੀ ਜਾ ਰਹੀ ਹੈ। ਘਟਨਾ ਦੀ ਵੀਡੀਓ ਵੀ ਸਾਹਮਣੇ ਆਈ ਹੈ, ਜਿਸ ਵਿੱਚ ਨਿਹੰਗਾਂ ਦਾ ਕੁਝ ਵਿਅਕਤੀਆਂ ਦੇ ਨਾਲ ਵਿਵਾਦ ਹੁੰਦਾ ਨਜ਼ਰ ਆ ਰਿਹਾ ਹੈ। ਨਿਹੰਗ ਸਿੰਘ ਇੱਕ ਘਰ ਦੇ ਅੰਦਰ ਦਾਖਲ ਹੁੰਦੇ ਹਨ ਅਤੇ ਇਸ ਦੌਰਾਨ ਦੋਵੇਂ ਧਿਰਾਂ ਵਿਚਾਲੇ ਪਹਿਲਾਂ ਕਾਫੀ ਧੱਕਾ ਮੁੱਕੀ ਹੁੰਦੀ ਹੈ। ਫਿਰ ਇਸ ਦੌਰਾਨ ਨਿਹੰਗ ਸਿੰਘਾਂ ਵੱਲੋਂ ਤੇਜ਼ ਧਾਰ ਹਥਿਆਰਾਂ ਦੇ ਨਾਲ ਨੌਜਵਾਨ ਦਾ ਕਤਲ ਕਰ ਦਿੱਤਾ ਜਾਂਦਾ ਹੈ। ਮ੍ਰਿਤਕ ਦਾ ਦੀ ਪਛਾਣ ਸ਼ਮੀ ਕੁਮਾਰ ਪੁਰੀ ਵਜੋਂ ਹੋਈ ਹੈ। ਇਸ ਘਟਨਾ ਤੋਂ ਬਾਅਦ ਇਲਾਕੇ ਦੇ ਵਿੱਚ ਦਹਿਸ਼ਤ ਦਾ ਮਾਹੌਲ ਫੈਲ ਗਿਆ ਹੈ।
ਸਰਕਾਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਦੁਕਾਨਦਾਰਾਂ ਦੇ ਕਤਲ ਕਰਾਉਣ ਵਾਲੀ ਸਰਕਾਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਸਾਡੇ ਬੱਚੇ ਮਰਾਉਣ ਵਾਲੀ ਸਰਕਾਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਸਰਕਾਰੀ ਹਸਪਤਾਲ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਐਸਐਮਓ ਪੱਟੀ ਵਾਲਾ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਐਸਐਚਓ ਪੱਟੀ ਵਾਲਾ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਭਗਵੰਤ ਮਾਨ ਹਾਏ ਹਾਏ, ਹਾਏ ਹਾਏ ਹਾਏ। ਭਗਵੰਤ ਮਾਨ ਹਾਏ ਹਾਏ, ਹਾਏ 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 ਹਾਏ। ਪੰਜਾਬ ਸਰਕਾਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਪੰਜਾਬ ਪੁਲਿਸ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਕਤਲ ਕਰਾਉਣ ਵਾਲੀ ਸਰਕਾਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਪੰਜਾਬ ਪੁਲਿਸ।
ਬਹਿ ਕੇ ਗੱਲ ਕਰੋ, ਬਹਿ ਕੇ। ਕਿਸੇ ਨੇ ਨਹੀਂ ਮੰਨੀ। ਉਦੋਂ ਕਿਰਪਾਨਾਂ ਕੱਢ ਕੇ ਸਿੱਧਾ ਹੀ ਹਮਲਾ ਕਰਤਾ ਉਹਨਾਂ ਨੇ।
ਕੋਈ ਕਾਰਵਾਈ ਕੀਤੀ ਨਹੀਂ ਕਿਸੇ ਨੇ ਵੀ ਨਹੀਂ ਕੀਤੀ। ਥਾਣੇ ਗਏ, ਥਾਣੇ ਨੇ ਕਾਰਵਾਈ ਕੀਤੀ।
ਉਸ ਤੋਂ ਬਾਅਦ ਪ੍ਰਸ਼ਾਸਨ ਦਾ ਵੇਖ ਲਓ, ਜਿੰਦਾ ਬੰਦਾ ਲੈ ਕੇ ਆਏ ਆ, ਚੰਗਾ ਭਲਾ।
ਹਸਪਤਾਲ ਦਾ ਡਾਕਟਰ ਅਜੇ ਵੀ ਮਰਿਆ ਜੋ ਆ ਗੁੱਲੂ ਕੋਈ ਲਾ ਗਿਆ ਮਰੇ ਨੂੰ।
ਇੱਥੇ ਅੱਧਾ ਘੰਟਾ ਬਲੀਡਿੰਗ ਹੁੰਦੀ ਰਹੀ, ਕਿਸੇ ਨੇ ਨਹੀਂ ਪੁੱਛਿਆ।
ਕਾਰਵਾਈ ਕਰ ਲਓ ਜੀ, ਆ ਪਿਆ ਗੁੱਲੂ ਕੋਈ ਲੱਗਾ
ਉਸ ਤੋਂ ਬਾਅਦ ਹੁਣ ਪੂਰੇ ਹੋ ਗਏ, ਡੈਥ ਹੋ ਗਈ, ਸਾਡਾ ਹੀ ਵਰਗਾ ਬੰਦਾ ਖਤਮ ਕਰਤਾ ਤੇ ਹੁਣ ਮਰੇ ਨੂੰ ਗਲੂਕੋਜ਼ ਲਾ ਗਏ ਜੀ।
ਆ ਤੇ ਗੁੱਲੂ ਕੋਈ ਲਾ ਗਏ।
ਦੱਸੋ ਇਹੋ ਜਿਹਾ ਕੀ ਹਸਪਤਾਲ ਕੋਲੋਂ ਥੋੜਿਆ ਇਹਨੂੰ।
ਕੋਈ ਪੁਲਿਸ ਕੋਈ ਪੁਲਿਸ ਪ੍ਰਸ਼ਾਸਨ ਨੇ ਕਾਰਵਾਈ ਕੀਤੀ ਕੋਈ?
ਪੁਲਿਸ ਪ੍ਰਸ਼ਾਸਨ ਆਇਆ, ਤਰਲੇ ਚਲੋ ਆਏ, ਪਰ ਪੁਲਿਸ ਪ੍ਰਸ਼ਾਸਨ ਵੀ ਆਇਆ, ਹੁਣ ਵੀ ਹੈਗੇ ਆ, ਮਗਰ ਔਨ the spot ਸਾਨੂੰ ਇਨਸਾਫ ਚਾਹੀਦਾ। ਜੋ ਵੀ ਬਣਦੀ ਕਾਰਵਾਈ ਕਰਨੀ ਚਾਹੀਦੀ ਇਹਨਾਂ ਦੇ, ਜੋ ਵੀ ਨਿਹੰਗ ਜੋ ਵੀ ਆ, ਭਾਜੀ ਵੇਖੋ, ਸਾਡਾ ਤੇ ਫਿਰ ਹਿੰਦੂਆਂ ਦਾ ਰਹਿਣਾ ਬੇੜਾ ਗਰਕ ਇੱਥੇ ਨਾ। ਅਸੀਂ ਤੇ ਇਹੋ ਹੀ ਕਵਾਂਗੇ, ਉਲਟਾ ਸਾਨੂੰ ਆਂਦੇ ਆ ਅਸੀਂ ਵੱਢ ਦਾਂਗੇ, ਅਸੀਂ ਖਾਲਿਸਤਾਨੀ ਆ ਆ ਤੇ ਅਸੀਂ ਤੇ ਰਹਿ ਗਏ ਬਸ ਇਹਨਾਂ ਜੋਗੇ।
ਦੋ ਦੀ ਧਾਰਾ ਲੱਗਣੀ ਚਾਹੀਦੀ। ਸਾਡੇ ਤੇ
ਅੱਜ ਇਹਨੂੰ ਵੱਢਿਆ, ਕੱਲ ਨੂੰ ਸ਼ਹਿਰ 'ਚ ਕਿਸੇ ਹੋਰ ਨੂੰ ਵੱਢੂਗੇ।
ਤੇ ਝਗੜੇ ਦੀ ਵਜ੍ਹਾ ਕੋਈ ਪਤਾ ਲੱਗੀ ਕੀ?
ਝਗੜੇ ਦੀ ਵਜ੍ਹਾ ਕੋਈ ਨਹੀਂ ਆ ਕਿ ਥਰਡ ਪਾਰਟੀ ਦਾ ਝਗੜਾ ਹੋਊ, ਇਹਨਾਂ ਨਾਲ ਰੁਪਈਏ ਦਾ ਕੋਈ ਲੈਣ ਦੇਣ ਨਹੀਂ। ਇਹ ਸਿਰਫ ਖਾਊ ਯਾਰ ਆ, ਆਪਦੀਆਂ ਜੇਬਾਂ ਭਰਨ ਆਏ ਸੀ।
ਕਿੰਨੇ ਜਣੇ ਦੇ ਆ ਜਿਹੜੇ ਜ਼ਖਮੀ ਹੋਏ ਆ?
ਸੱਤ ਜਾਣੇ ਹੀ ਨੋਵਾ ਗੱਡੀ ਤੇ ਆਏ। ਇਹ ਨਹੀਂ ਆਪਾਂ ਇਹਨਾਂ ਦੇ ਸਾਰੇ ਨਿਹੰਗ ਇੱਕੋ ਜਿਹਾ, ਬਾਕੀ ਕਈ ਹੈਗੇ ਆ ਜਿਹੜੇ ਚੰਗੇ ਭਲੇ, ਮਗਰ ਇਹ ਟੂਟੀ ਨੰਗ ਚੋਲਾ ਪਾ ਕੇ ਨਸ਼ੇ ਛੱਡ ਕੇ ਚੋਲੇ ਪਾਲੇ ਆ, ਪੀਂਦੇ ਸਮੈਕਾਂ ਆ ਤੇ ਚੋਲੇ ਦੇ ਅੰਦਰ ਸਭ ਕੁਝ ਕਰੀ ਜਾਂਦੇ, ਤੇ ਇਹੋ ਜਿਹਿਆਂ ਨੂੰ ਕੀ ਕਰਨਾ?
ਨਹੀਂ ਨਹੀਂ ਜਿਹੜੇ ਜ਼ਖ ਜਿਹੜੇ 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 ਜ਼ਖਮੀ ਹੋਏ- ਜਿਹੜੇ ਜ਼ਖਮੀ ਜਿਹੜੇ ਜ਼ਖਮੀ ਹੋਏ ਆ, ਕਿੰਨੇ ਜਣੇ ਟੋਟਲ?
ਤਿੰਨ ਜਾਣੇ।
ਤਿੰਨ। ਕਿਹੜੇ, ਕੀ ਨਾਂ ਉਹਨਾਂ ਦਾ?
ਇਹ ਸ਼ੰਮੀਪੁਰੀ ਜੀ ਜਿਹਨਾਂ ਦੀ ਡੈਥ ਹੋ ਗਈ ਆ, ਇੱਕ ਮੈਂ ਅਮਨਪੁਰੀ ਜਿਹੜਾ ਜ਼ਖਮੀ ਆ, ਇੱਕ ਕਰਨਪੁਰੀ ਮੇਰਾ
ਹੂੰ
ਉਹ ਵੀ ਜ਼ਖਮੀ ਸਾਰਾ ਵੱਢਿਆ ਉਹ ਵੀ।
ਭਤੀਜਾ ਚਾਚੇ ਦਾ ਮੁੰਡਾ, ਪੱਟੀ ਦੇ ਹੀ ਆ।
ਇਹ ਸਾਰੇ ਪੱਟੀ ਦੇ ਹੀ ਆ?
ਬਾਕੀ ਵੀਡੀਓਗ੍ਰਾਫੀ ਹੋਈ, ਸਾਡੇ ਘਰ ਲਾਗੇ ਜਾ ਕੇ ਵੇਖ ਲਓ, ਖੂਨ ਹੀ ਖੂਨ ਹੋਇਆ ਪਿਆ।
ਕੀ ਦੁਕਾਨ 'ਚ ਆਣ ਕੇ ਗਲ ਪਏ ਆ ਕਿ ਘਰੇ ਘਰੇ ਆਣ ਕੇ?
ਦੁਕਾਨ ਘਰ ਘਰ ਆ ਕੇ ਪਏ, ਲੁੱਟਣ ਹੀ ਪਏ ਆ ਕਿ ਗੱਲ ਕਾਹਦਾ ਪਏ ਆ।
ਕੀ ਮੰਗ ਕੀ ਮੰਗ ਕਰੋਗੇ ਹੁਣ?
ਅਸੀਂ ਇਨਸਾਫ ਦੀ ਮੰਗ ਕਰਦੇ ਆ ਕਿ ਸਾਨੂੰ ਇਨਸਾਫ ਦਿੱਤਾ ਜਾਵੇ, ਸੱਤ ਦੇ ਸੱਤ ਜਾਣਿਆਂ ਤੇ ਉਹਨਾਂ ਦੇ ਤਿੰਨ ਸੌ ਦੋ ਦਾ ਪਰਚਾ ਕੀਤਾ ਜਾਵੇ, ਕੋਈ ਨਾ ਬਖਸ਼ਿਆ ਜਾਵੇ।
ਕਿਹੜਾ ਇਹ ਕਿੱਥੋਂ ਦੇ ਰਹਿਣ ਵਾਲੇ ਜੋ?
ਹਾਂ,
ਅਸੀਂ ਪੱਟੀ ਤੋਂ।
ਤੇ ਕੀ ਗੱਲ ਹੋਈ ਆ?
ਘਰ ਆ ਗਏ ਆ, ਨਿਹੰਗ ਪੈ ਗਏ ਆ ਤੇ ਬੰਦੇ ਦੀ ਬਾਂਹ ਵੱਢੀ ਆ ਵੇਖੋ।
ਕੌਣ ਪਿਆ, ਕੌਣ ਕਰੇ?
ਨਿਹੰਗ ਸਿੰਘ ਹੀ ਪੰਜ ਛੇ ਸੱਤ ਸੱਤ ਨਿਹੰਗ, ਸੱਤ ਨਿਹੰਗ ਆਏ ਜੋ।
ਸੱਤ ਜਾਣੇ ਸੀ। ਪਲਵਿੰਦਰ ਸਿੰਘ ਕਿੱਥੋਂ ਦੇ?
ਪਤਾ ਪਤਾ ਲੱਗਾ ਉਹਨਾਂ ਦਾ ਕੌਣ ਆ?
ਕੁਲਵਿੰਦਰ ਸਿੰਘ ਜੋ ਬਲਟੋਏ ਦਾ।
ਹਾਂ, ਬਲਟੋਏ ਦਾ।
ਅੱਛਾ, ਕੀ ਗੱਲ ਕੀ ਇਹਨਾਂ ਦੀ?
ਗੱਲ ਕੋਈ ਨਹੀਂ,
ਗੱਲ ਕੋਈ ਨਹੀਂ ਹੋਈ ਕਿਸੇ ਨਾਲ ਦਾ ਕੋਈ ਮਾੜਾ ਮੋਟਾ ਹੈਗਾ ਸੀ ਤੇ ਉਹਨਾਂ ਨੇ ਪੈਸੇ ਦੇ ਕੇ ਉਹਨਾਂ ਨੇ ਨਿਹੰਗਾਂ ਨੂੰ ਘਲਾਤਾ ਇਹਦੇ ਨਾਲ।
ਹੂੰ
ਇਹਨਾਂ ਤੋਂ ਗਿਆ ਬਾਹਰ, ਚਾਹ ਪਾਣੀ ਪੀਓ, ਠੰਡੇ ਹੋ ਕੇ ਜਾਓ, ਕੋਈ ਕੋਈ ਗੱਲ ਨਹੀਂ ਗੀ। ਤੇ ਬਾਹਰ ਚਲੇ ਗਏ, ਬਾਹਰ ਕੱਢਦੇ ਰਹੇ ਉਹਨਾਂ ਨੂੰ ਤੇ ਮੈਂ ਬਾਹਰ ਆ ਕੇ ਗੁੱਟ ਵੱਢ ਦਿੱਤਾ ਉਹਦਾ ਨਿਹੰਗ ਦਾ।
ਸਾਰੀਆਂ ਵੀਡੀਓਗ੍ਰਾਫੀ ਹੋਈ ਆ, ਸਭ ਕੁਝ ਹੈ।
ਕੀ ਮਾਰਿਆ ਕੀ?
ਵੀਡੀਓਗ੍ਰਾਫੀ ਹੈਗੀ ਸਾਡੇ ਕੋਲ ਸਾਰੀ।
ਕੀ ਮਾਰਿਆ ਕੀ ਤੇ?
ਕਿਰਪਾਨ
ਕਿਰਪਾਨਾਂ ਮਾਰੀਆਂ।
ਕੱਲਾ ਇਸੇ ਦੇ ਹੀ ਆ ਕਿ ਹੋਰ ਵੀ ਕੋਈ?
ਦੋ ਟੋਟੇ ਹੋ ਗਏ। ਉਹ ਆਹ ਵੇਖੋ ਇੱਧਰ ਆ, ਮੇਰਾ ਅੰਗੂਠਾ ਲਾਤਾ,
ਉਹ ਦੂਜੇ ਦੇ ਵੀ ਆਵੇ ਨਾਲ ਪਿਆ ਮੁੰਡਾ ਇਹਦਾ ਵੀ। ਆਹ ਅੰਗੂਠਾ ਉਧਰ ਵੇਖੋ।
ਤੇ ਕੀ ਮੰਗ ਕਰੋ ਕੀ ਮੰਗ ਕਰੋਗੇ ਹੁਣ?
ਆ ਅੰਗੂਠਾ
ਹਾਂਜੀ, ਮੰਗ ਸਾਡੀ ਇਹੋ, ਸਾਨੂੰ ਇਨਸਾਫ ਦਿੱਤਾ ਜਾਵੇ ਇਹ ਬੰਦੇ ਦਾ ਜਿਹੜਾ ਮਾਰਿਆ ਇਹਨਾਂ ਨੇ, ਤੇ ਕਾਰਵਾਈ ਫੁੱਲ ਹੋਣੀ ਚਾਹੀਦੀ ਆ।
ਕੀ ਮੰਗ? ਹੂੰ
ਭਾਈ ਤੁਸੀਂ ਲਿਖਾ, ਤੁਸੀਂ ਲਿਖਾਓ, ਮਾਰ ਗਏ ਆ, ਬਾਹਰ ਨਾ ਮਾਰ ਗਏ ਆ ਬਸ।
ਮਾਰ ਗਏ ਆ, ਹਾਂ ਮਾਰ ਕੇ ਗਏ ਹਾਂ, ਜਾਂ
ਤਿੰਨ ਸੌ ਸੱਤ ਦਾ ਪਰਚਾ ਲਾਓ ਤੇ
ਠੀਕ
ਡਾਕਟਰ ਤੇ ਕਾਰਵਾਈ ਹੋਣੀ ਚਾਹੀਦੀ ਜਿਹੜਾ ਅਜੇ ਤੱਕ ਨਹੀਂ ਵੜਿਆ।
ਤਿੰਨ ਸੌ ਦੋ ਦਾ ਲਾਓ ਪਰਚਾ ਤੁਸੀਂ।
ਗੁੱਲੂ ਕੋਈ ਲਾ ਗਿਆ, ਵੜਿਆ ਹੀ ਨਹੀਂ।
ਦੋ ਡੈਡ ਬੋਡੀ
ਕੋਈ ਡਾਕਟਰ ਨਹੀਂ ਹੈਗਾ ਇੱਥੋਂ ਦਾ, ਕਾਨੂੰਨੀ ਕਾਰਵਾਈ ਕੋਈ ਨਹੀਂ ਹੈਗੀ।
ਮਾਰ ਹੀ ਗਏ, ਬਾਂਹ ਦਾ ਨਾਲਾ ਲਾਓ ਤੁਸੀਂ, ਮਾਰ ਹੀ ਗਏ ਆ।
ਅਸੀਂ ਯਾਰ ਕਰਨੇ ਜੀ, ਇਹ ਬਿਆਨ ਲਿਆਉਣ ਲਈ ਲਿਖਾਉਣ ਦੇ ਜੀ ਸਾਨੂੰ।
ਆ ਕੇ ਘਰ
ਹਾਂਜੀ।
ਬਿਆਨ ਨਹੀਂ ਲਿਖਾਉਣ ਡੇ ਜੀ।
ਕਹਿਣਾ ਸ਼ੁਰੂ ਕਰਤਾ ਸੀ,
ਅੱਛਾ।
ਆਂਹਦੇ ਵਕੀਲ ਸੱਦਣਾ, ਫਿਰ ਬਿਆਨ ਲਿਖਾਉਣਾ ਜੀ।
ਤੇ ਕੀ ਘਟਨਾ ਹੋਈ ਕੀ ਆ?
ਘਟਨਾ ਇਹ ਨਿਹੰਗ ਆਏ ਸੀ ਜੀ, ਇਹਨਾਂ ਦਾ ਕੋਈ ਪੈਸਿਆਂ ਦਾ ਹੈਗਾ ਸੀ ਇਸ਼ੂ ਜੀ।
ਹਾਂ ਹਾਂ।
ਕਿ ਸਰ ਪਤਾ ਲੱਗਾ ਕੌਣ ਨਿਹੰਗ, ਕੌਣ, ਕਿੱਥੋਂ ਦੇ ਰਹਿਣ ਵਾਲੇ ਆ?
ਇੱਕ ਨਿਹੰਗ ਹੈਗਾ ਜੀ, ਕੀ ਨਾਂ ਦਾ ਓਏ?
ਉਸ ਤੋਂ ਬਾਅਦ ਅਸੀਂ ਵੇਖਿਆ ਭਲਾ ਚਲੋ ਗੁੱਟ ਵੱਢਿਆ, ਹਸਪੀਟਲ ਲੈ ਕੇ ਆਏ।
ਪਰਮਿੰਦਰ ਸਿੰਘ, ਪਰਮਿੰਦਰ ਸਿੰਘ ਸਾਨੂੰ ਲਖਵਿੰਦਰ ਸਿੰਘ
ਹਾਂਜੀ।
ਤਿੰਨ ਜਾਣੇ
ਅੱਛਾ।
ਪਰਵਿੰਦਰ।
ਵਾਸੀ ਬਲਟੋਆ, ਤੇ ਇੱਕ ਹੈਗਾ ਨਿਸ਼ਾਨ ਸਿੰਘ।
ਹੂੰ ਹੂੰ।
ਉਹਦੀ ਦਰਖਾਸਤ ਹੁਣ ਉਹ ਵੀਹ ਵਾਰੀ ਅਸੀਂ ਬਿਆਨ ਕਹਿ ਕੇ
ਇਹ ਨਾ ਹਾਲ ਅੱਜ ਗੋਇੰਦਵਾਲ ਸਾਹਿਬ ਰਹਿੰਦੇ ਡੇਰੇ ਤੇ ਜੀ,
ਹੂੰ।
ਲਿਖਾ ਤੇ
ਜੇਲ੍ਹ ਜੇਲ੍ਹ ਦੇ ਲਾਗੇ ਡੇਰਾ ਉਹਨਾਂ ਦਾ ਜੀ।
ਹਾਂ।
ਸਾਨੂੰ ਤੇ ਇਹ ਪਮਰੀਨ ਸਿੰਘ
ਹਾਂਜੀ,
ਝਗੜੇ ਦਾ ਕਾਰਨ ਕੀ ਸਰ?
ਤੁਹਾਡੇ ਤੋਂ ਬਿਆਨਾਂ ਤੋਂ ਬਾਅਦ ਕੀ ਅਮਲ ਚ ਲਿਆਂਦੀ
ਇੱਕ ਸਾਡੇ ਘਰ ਦਾ
ਇਹਨਾਂ ਨੂੰ ਗ੍ਰਿਫਤਾਰ ਕਰਿਆ ਜਾਊਗਾ ਸਾਰਿਆਂ ਨੂੰ।
ਜਾਂ?
ਝਗੜੇ ਦਾ ਕਾਰਨ ਕੀ ਹੈ ਜੀ?
ਝਗੜੇ ਕਾਰਨ ਗੂਗਲ ਪੇ ਇਹਨਾਂ ਨੇ ਪੈਸੇ ਕਿਸੇ ਕਿਸੇ ਥਰਡ ਪਰਸਨ ਨੇ ਪਾਏ ਸੀ।
ਪਰਮਿੰਦਰ ਸਿੰਘ ਹੀ, ਉਹ ਹੈਗਾ ਬਲਟੋਏ ਦਾ, ਤੇ
ਹਾਂਜੀ।
ਉਹ ਉਹ ਉਹ- ਉਹਦੇ ਵਾਸਤੇ ਇਹਨਾਂ ਕੋਲ ਪੈਸੇ ਮੰਗਦੇ ਸੀ ਵੀ ਸਾਨੂੰ ਇੱਕ ਲੱਖ ਪਝੱਤਰ ਹਜ਼ਾਰ ਦਿਓ।
ਕਬਜ਼ਾ ਉਹਨੇ ਕੀਤਾ ਦੇ ਪਾਸੇ
ਕਿੰਨੇ ਪੈਸੇ ਕਿੰਨੇ ਸੀ?
ਇੱਕ ਲੱਖ ਪਝੱਤਰ ਹਜ਼ਾਰ।
ਉਹਦੇ ਸਬੰਧ ਘਰੇ ਆਣ ਕੇ ਗਲ ਪੈ ਗਏ ਦੁਕਾਨ?
ਘਰੇ ਆ, ਘਰੇ ਘਰੇ।
ਕਿੰਨੇ ਜਣੇ ਆ, ਕਿੰਨੇ ਜਣਿਆਂ ਨੂੰ ਜਿਹੜੇ ਸੱਟਾਂ ਲੱਗੀਆਂ?
ਛੇ ਛੇ ਸੱਤ ਜਾਣੇ ਦੱਸਦੇ ਜੀ।
ਨਹੀਂ ਨਹੀਂ, ਜਿਹੜੇ ਜ਼ਖਮੀ ਹੋਏ ਕਿੰਨੇ ਜਣੇ ਆ?
ਤਿੰਨ ਜਣੇ ਜੀ।
ਇੱਕ ਜਣੇ ਦੀ ਮੌਤ ਹੋ ਗਈ ਆ?
ਇੱਕ ਦੀ ਡੈਥ ਹੋ ਗਈ ਹੈ ਤੇ ਇੱਕ
ਜਿਹਦੀ ਮੌਤ ਹੋਈ ਉਹਦਾ ਨਾਂ ਕੀ ਆ?
ਉਹਦਾ ਛੱਬੀ।
ਅਗਲੀ ਕਾਰਵਾਈ ਕੀ ਅਮਲ 'ਚ ਲਿਆਂਦੀ ਜਾ ਰਹੀ ਆ?
ਹੁਣੇ ਕਾਰਵਾਈ ਕਰਨੀ ਬਸ, ਪਰਚਾ ਦਿੰਦੇ ਜੀ।
ਇਹ ਗੱਲ ਹੋਰ ਆ, ਸਾਨੂੰ ਇਹ ਵੀ ਡਰ ਆ।
ਇਸ ਵੇਲੇ ਦੀ ਵੱਡੀ ਖਬਰ ਪੱਟੀ ਤੋਂ ਆ ਰਹੀ ਹੈ, ਜਿੱਥੇ ਨਿਹੰਗਾਂ ਵੱਲੋਂ ਇੱਕ ਨੌ।